ਬਹੁਤ ਵੱਡੀ ਖੁਸ਼ਖਬਰੀ ਹੈ ਕਿਸਾਨ ਭਰਾਵਾਂ ਦੇ ਲਈ। ਲੰਮੇ ਸਮੇਂ ਤੋਂ ਉਡੀਕੀ ਜਾ ਰਹੀ ਸੋਲਰ ਮੋਟਰਾਂ ਦੇ ਉੱਪਰ ਸਬਸਿਡੀ ਸਕੀਮ ਜੋ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਹੈ, ਤਾਂ ਉਹ ਸਕੀਮ ਦੋਸਤੋ ਆ ਚੁੱਕੀ ਹੈ। ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਕਿੱਥੇ ਅਪਲਾਈ ਕਰਨਾ ਹੈ, ਕਦੋਂ ਅਪਲਾਈ ਕਰ ਸਕੋਗੇ, ਕਿੰਨੀ ਸਬਸਿਡੀ ਮਿਲਣੀ ਹੈ, ਸਾਰੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਪੂਰੀ ਦੇਖਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਵੀ ਦਬਾ ਲਿਓ। ਅਗਰ ਇਹ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੀਆਂ ਨਵੀਆਂ ਜਾਣਕਾਰੀਆਂ ਮਿਲਦੀਆਂ ਰਹਿਣ। ਇਹ ਨੋਟੀਫਿਕੇਸ਼ਨ ਕਿਸਾਨ ਵੀਰੋ ਤੁਸੀਂ ਦੇਖ ਸਕਦੇ ਹੋ, ਵੀਹ ਹਜ਼ਾਰ ਮੋਨੋ ਬਲਾਕ ਤੇ ਸਮਰਸੀਬਲ ਸੋਲਰ ਪੰਪਾਂ ਦੇ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾਣੀ ਆ। ਓਪਨਿੰਗ ਡੇਟ ਤੁਸੀਂ ਦੇਖ ਸਕਦੇ ਹੋ, ਨੌਂ ਸਤੰਬਰ ਦੋ ਹਜ਼ਾਰ ਚੌਵੀ ਤੋਂ ਜਿਹੜੀਆਂ ਆਨਲਾਈਨ ਅਰਜ਼ੀਆਂ ਭਰਨੀਆਂ ਸ਼ੁਰੂ ਹੋਣਗੀਆਂ ਤੇ ਤੀਹ ਨੌਂ ਦੋ ਹਜ਼ਾਰ ਚੌਵੀ ਤੱਕ ਅਰਜ਼ੀਆਂ ਭਰੀਆਂ ਜਾਣਗੀਆਂ, ਜਾਂ ਜਿਹੜਾ ਟੀਚਾ ਜੋ ਵੀ ਸਰਕਾਰ ਦੇ ਵੱਲੋਂ ਰੱਖਿਆ ਗਿਆ, ਜਦੋਂ ਉਨੀਆਂ ਅਰਜ਼ੀਆਂ ਅਪਲਾਈ ਹੋ ਗਈਆਂ ਤਾਂ ਉਸ ਤੋਂ ਬਾਅਦ ਜਿਹੜਾ ਇਹ ਪੋਰਟਲ ਹੈ ਸਰਕਾਰ ਦੇ ਵੱਲੋਂ ਬੰਦ ਕਰ ਦਿੱਤਾ ਜਾਂਦਾ। ਤਾਂ ਦੋਸਤੋ, ਇਹਦੇ ਸਕੀਮ ਦੇ ਤਹਿਤ ਜਿਹੜਾ ਤਿੰਨ ਹਜ਼ਾਰ ਸੋਲਰ ਪੰਪ ਹੈ ਉਹ ਗ੍ਰਾਮ ਪੰਚਾਇਤਾਂ ਦੇ ਵਾਸਤੇ ਤੇ ਦੋ ਹਜ਼ਾਰ ਸੋਲਰ ਪੰਪ ਜਿਹੜੇ ਅਨੁਸੂਚਿਤ ਜਾਤੀ ਦੇ ਕਿਸਾਨਾਂ ਦੇ ਵਾਸਤੇ ਰਾਖਵੇਂ ਰੱਖੇ ਗਏ ਆ। ਬਾਕੀ ਪੰਦਰਾਂ ਹਜ਼ਾਰ ਜਿਹੜੇ ਉਹ ਆਮ ਜਨਰਲ ਕੈਟਾਗਰੀ ਦੇ ਕਿਸਾਨਾਂ ਨੂੰ ਇਹਨਾਂ ਪੰਪਾਂ ਦੇ ਉੱਪਰ ਜਿਹੜੀ ਸਬਸਿਡੀ ਦਿੱਤੀ ਜਾਣੀ ਹੈ। ਸਬਸਿਡੀ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਆਮ ਸ਼੍ਰੇਣੀ ਦੇ ਵਾਸਤੇ ਸੱਠ ਪਰਸੈਂਟ ਤੇ ਅਨੁਸੂਚਿਤ ਜਾਤੀ ਦੇ ਕਿਸਾਨਾਂ ਦੇ ਵਾਸਤੇ ਅੱਸੀ ਪਰਸੈਂਟ ਸਬਸਿਡੀ ਦੇ ਉੱਪਰ ਇਹ ਪੰਪ ਜਿਹੜੇ ਉਹ ਦਿੱਤੇ ਜਾਣੇ ਆ। ਇਹ ਸਬਸਿਡੀ ਕਿਸਾਨ ਵੀਰੋ ਬਾਰਾਂ ਜ਼ਿਲ੍ਹਿਆਂ ਦੇ ਸੈਂਤੀ ਸੁਰੱਖਿਅਤ ਬਲਾਕਾਂ ਦੇ ਕਿਸਾਨਾਂ ਨੂੰ ਹੀ ਦਿੱਤੀ ਜਾਣੀ ਹੈ। ਤੇ ਇਹਨਾਂ ਜ਼ਿਲ੍ਹਿਆਂ ਦੇ ਬਲਾਕਾਂ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਬਠਿੰਡਾ ਜ਼ਿਲ੍ਹੇ ਦੇ ਤਲਵੰਡੀ ਸਾਬੋ, ਸੰਗਤ ਤੇ ਰਾਮਪੁਰਾ ਬਲਾਕ ਦੇ ਕਿਸਾਨਾਂ ਨੂੰ ਸਬਸਿਡੀ ਮਿਲੇਗੀ। ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ, ਅਰਨੀਵਾਲਾ, ਸੇਖ ਸੁਬਨਪੁਰ, ਫਾਜ਼ਿਲਕਾ, ਖੂਈਆਂ ਸਰਵਰ ਇਹਨਾਂ ਬਲਾਕਾਂ ਨੂੰ ਮਿਲੇਗੀ ਤੇ ਫਿਰੋਜ਼ਪੁਰ ਦੇ ਮਖੂ ਬਲਾਕ ਨੂੰ ਜਿਹੜਾ ਸਬਸਿਡੀ ਮਿਲੇਗੀ। ਸ੍ਰੀ ਮੁਕਤਸਰ ਸਾਹਿਬ ਦੇ ਗਿੱਦੜਬਾਹਾ, ਲੰਬੀ, ਮਲੋਟ ਤੇ ਸ੍ਰੀ ਮੁਕਤਸਰ ਸਾਹਿਬ ਦੇ ਬਲਾਕਾਂ ਨੂੰ ਜਿਹੜੀ ਸਬਸਿਡੀ ਮਿਲੇਗੀ। ਗੁਰਦਾਸਪੁਰ ਦੇ ਦੁਰੰਗਲਾ, ਦੀਨਾਨਗਰ, ਸ੍ਰੀ ਹਰਗੋਬਿੰਦਪੁਰ ਦੇ ਜਿਹੜੇ ਬਲਾਕ ਹੈ ਉਹਨਾਂ ਨੂੰ ਸਬਸਿਡੀ ਮਿਲਣੀ ਹੈ। ਪਠਾਨਕੋਟ ਦੇ ਧਾਰ ਕਲਾਂ, ਪਠਾਨਕੋਟ, ਸੁਜਾਨਪੁਰ, ਬਮਿਆਲ, ਘਰੋਟਾ, ਨਰੋਟ, ਜੈਮਲ ਸਿੰਘ ਦੇ ਬਲਾਕਾਂ ਨੂੰ ਸਬਸਿਡੀ ਮਿਲਣੀ ਹੈ। ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ ਦੋ, ਭੂੰਗਾ, ਹਾਜ਼ੀਪੁਰ, ਤਲਵਾੜਾ, ਮੁਕੇਰੀਆਂ ਤੇ ਮਾਹਿਲਪੁਰ ਦੇ ਬਲਾਕਾਂ ਨੂੰ ਮਿਲੇਗੀ। ਸ਼ਹੀਦ ਭਗਤ ਸਿੰਘ ਨਗਰ ਦੇ ਬਲਾਚੌਰ, ਸੜੋਆ ਨੂੰ ਮਿਲੇਗੀ ਤੇ ਰੋਪੜ ਦੇ ਰੋਪੜ, ਅਨੰਦਪੁਰ ਸਾਹਿਬ ਤੇ ਨੂਰਪੁਰ ਬੇਦੀ ਦੇ ਕਿਸਾਨਾਂ ਨੂੰ ਸਬਸਿਡੀ ਮਿਲੇਗੀ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਮਾਜਰੀ ਬਲਾਕ ਨੂੰ ਸਬਸਿਡੀ ਮਿਲੇਗੀ ਤੇ ਮਾਨਸਾ ਦੇ ਝੁਨੀਰ, ਬੁਢਲਾਡਾ ਤੇ ਸਰਦੂਲਗੜ੍ਹ ਬਲਾਕ ਨੂੰ ਜਿਹੜਾ ਸਬਸਿਡੀ ਮਿਲਣੀ ਹੈ ਤੇ ਪਟਿਆਲਾ ਦੇ ਘਨੌਰ ਬਲਾਕ ਦੇ ਕਿਸਾਨਾਂ ਨੂੰ ਜਿਹੜਾ ਇਹ ਪੰਪ ਸਬਸਿਡੀ ਦੇ ਉੱਪਰ ਦਿੱਤੇ ਜਾਣਗੇ। ਇਹਨਾਂ ਸੈਂਤੀ ਬਲਾਕਾਂ ਦੇ ਸਿਰਫ ਉਹੀ ਕਿਸਾਨ ਅਪਲਾਈ ਕਰ ਸਕਦੇ ਹੈ ਜਿਹੜੇ ਹਰੇਕ ਪ੍ਰਕਾਰ ਦੀ ਸਿੰਚਾਈ ਦੇ ਲਈ ਡੀਜ਼ਲ ਪੰਪਾਂ ਦੀ ਵਰਤੋਂ ਕਰਦੇ ਹੈ, ਜਾਂ ਜਿਹੜੇ ਕਿਸਾਨ ਜਾਂ ਪੰਚਾਇਤਾਂ ਪਿੰਡਾਂ ਦੇ ਤਲਾਬਾਂ, ਫਾਰਮਾਂ ਜਾਂ ਡਿੱਗੀਆਂ ਦੇ ਵਿੱਚੋਂ ਸਿੰਚਾਈ ਵਾਸਤੇ ਡੀਜ਼ਲ ਪੰਪਾਂ ਦੀ ਵਰਤੋਂ ਕਰਕੇ ਪਾਣੀ ਚੁੱਕਦੇ ਹੈ, ਜਾਂ ਉਹ ਕਿਸਾਨ ਜੋ ਨਵਾਂ ਬੋਰ ਕਰਕੇ ਸੋਲਰ ਪੰਪ ਲਗਾਉਣਾ ਚਾਹੁੰਦੇ ਆ ਉਹ ਅਪਲਾਈ ਕਰ ਸਕਦੇ ਆ। ਤਾਂ ਇਹਨਾਂ ਸੈਂਤੀ ਬਲਾਕਾਂ ਨੂੰ ਛੱਡ ਕੇ ਬਾਕੀ ਜ਼ਿਲ੍ਹਿਆਂ ਦੇ ਜਿਹੜੇ ਕਿਸਾਨ ਹੈ ਉਹ ਵੀ ਅਪਲਾਈ ਕਰ ਸਕਦੇ ਆ, ਪਰ ਉਹਨਾਂ ਦੇ ਵਾਸਤੇ ਸ਼ਰਤਾਂ ਜੋ ਸਰਕਾਰ ਦੇ ਵੱਲੋਂ ਰੱਖੀਆਂ ਗਈਆਂ ਕਿ ਉਹੀ ਕਿਸਾਨ ਅਪਲਾਈ ਕਰ ਸਕਦੇ ਜੋ ਸਿੰਚਾਈ ਦੇ ਲਈ ਡਰਿਪ ਜਾਂ ਫੁਹਾਰਾ ਸਿਸਟਮ ਦੀ ਵਰਤੋਂ ਕਰਦੇ ਆ ਜਾਂ ਕਰਨਾ ਚਾਹੁੰਦੇ ਹਨ, ਜਾਂ ਜਿਹੜੇ ਕਿਸਾਨ ਜਾਂ ਪੰਚਾਇਤਾਂ ਪਿੰਡਾਂ ਦੇ ਤਲਾਬਾਂ, ਫਾਰਮਾਂ, ਨਹਿਰੀ ਪਾਣੀ ਦੀਆਂ ਡਿੱਗੀਆਂ ਦੇ ਵਿੱਚੋਂ ਸਿੰਚਾਈ ਵਾਸਤੇ ਪਾਣੀ ਚੁੱਕਣ ਦੇ ਲਈ ਡੀਜ਼ਲ ਪੰਪਾਂ ਦੀ ਵਰਤੋਂ ਕਰਦੇ ਆ, ਤਾਂ ਉਹ ਕਿਸਾਨ ਅਪਲਾਈ ਕਰ ਸਕਦੇ ਆ। ਇਸ ਤੋਂ ਇਲਾਵਾ ਜਿਨ੍ਹਾਂ ਕਿਸਾਨਾਂ ਦੇ ਪਹਿਲਾਂ ਸੋਲਰ ਪੰਪ ਜਾਂ ਬਿਜਲੀ ਵਾਲੀਆਂ ਮੋਟਰਾਂ ਲੱਗੀਆਂ ਹੋਈਆਂ, ਉਹ ਕਿਸਾਨ ਇਸ ਸਕੀਮ ਦੇ ਤਹਿਤ ਅਪਲਾਈ ਨਹੀਂ ਕਰ ਸਕਦੇ। ਹੁਣ ਗੱਲ ਕਰਦੇ ਹਾਂ ਦੋਸਤੋ ਵੈਬਸਾਈਟ ਦੀ, ਤਾਂ ਇਹ ਵੈਬਸਾਈਟ ਹੈ ਦੋਸਤੋ W W P M Kusum dot peda dot gov dot in। ਤਾਂ ਇਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ, ਤਾਂ ਉੱਥੋਂ ਜਾ ਕੇ ਵੀ ਤੁਸੀਂ ਇਸ ਵੈਬਸਾਈਟ ਦੇ ਉੱਪਰ ਜਾ ਕੇ ਆਪਣੀਆਂ ਜਿਹੜੀਆਂ ਅਰਜ਼ੀਆਂ ਉਹ ਨੌਂ ਸਤੰਬਰ ਤੋਂ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਬਾਕੀ ਜੋ ਸ਼ਰਤਾਂ ਨੇ ਜਾਂ ਕਿੰਨੇ ਹਾਰਸ ਪਾਵਰ ਦੀ ਮੋਟਰ ਦੇ ਵਾਸਤੇ ਕਿੰਨਾ ਹਿੱਸਾ ਜਿਹੜਾ ਕਿਸਾਨ ਨੇ ਦੇਣਾ, ਤਾਂ ਉਹਦੀ ਵੀ ਡਿਟੇਲ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਇਹ ਕੁਝ ਫੋਨ ਨੰਬਰ ਹੈ ਦੋਸਤੋ, ਇਹਨਾਂ ਨੰਬਰਾਂ ਦੇ ਉੱਪਰ ਵੀ ਤੁਸੀਂ ਫੋਨ ਕਰਕੇ ਜਿਹੜੀ ਹੋਰ ਲੋੜੀਂਦੀ ਜਾਣਕਾਰੀ ਲੈ ਸਕਦੇ ਹੋ। ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।